DainikSavera news ਵੇਖਣ ਵਾਲੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਆਮ ਆਦਮੀ ਪਾਰਟੀ ਦੇ ਪਾਰਟੀ ਦਫ਼ਤਰ ਦੇ ਵਿੱਚ, ਜਿੱਥੇ ਕਿ ਇੱਕ ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦਾ ਮਕਸਦ ਕਿ ਸ਼ਹਿਰ ਵਾਸੀਆਂ ਨੂੰ ਖੁਸ਼ਖਬਰੀ ਦਿੱਤੀ ਹੈ ਕਿ ਕਈ ਗ੍ਰਾਂਟਾਂ ਆਈਆਂ ਨੇ, ਕਈ ਗਰਾਊਂਡਾਂ ਲਈ ਪੈਸੇ ਆਏ ਨੇ ਤੇ ਸ਼ਹਿਰ ਤੇ ਪਿੰਡਾਂ ਵਾਸਤੇ ਵਿਕਾਸ ਕਾਰਜਾਂ ਵਾਸਤੇ ਪੈਸੇ ਆਏ ਹੋਏ ਨੇ। ਇਸ ਸੰਬੰਧ ਵਿੱਚ ਜਿਹੜੀ ਆ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ।
ਜਿੰਨੇ ਵੀ ਤੁਸੀਂ ਪ੍ਰੈਸ ਤੋਂ ਆਏ ਹੋ, ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਔਰ ਅੱਜ ਮੈਂ ਇਲਾਕੇ ਨਿਵਾਸੀਆਂ ਲਈ, ਜਿੰਨੇ ਵੀ ਟਾਂਡੇ ਉੜਮੁੜ ਦੇ ਵਾਸੀ ਹੈ ਹਲਕੇ ਦੇ, ਉਹਨਾਂ ਨਾਲ ਮੈਂ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਸੀ ਕਿ ਜਿਹੜੀ ਵੀ ਕੋਈ ਐਕਟੀਵਿਟੀ ਜਾਂ ਕੋਈ ਫੰਡਸ ਵਗੈਰਾ ਆਉਂਦੇ ਆ, ਉਹ ਪੂਰੇ ਹਲਕੇ 'ਚ ਪਤਾ ਹੋਣਾ ਚਾਹੀਦਾ। ਔਰ ਨਾਲ ਹੀ ਮੈਂ ਸਾਡੇ ਸਤਿਕਾਰਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਔਰ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਹਲਕੇ ਨੂੰ ਵੱਡੀਆਂ 30 ਗਰਾਊਂਡਾਂ ਦਿੱਤੀਆਂ, ਜਿਹਦਾ ਉਹਨੇ ਤਕਰੀਬਨ 10 ਕਰੋੜ ਰੁਪਈਆ ਜਿਹੜਾ ਆ ਉਹ ਮੇਰੇ ਹਲਕੇ ਨੂੰ ਦਿੱਤਾ। ਨਾਲ ਹੀ ਮੇਰੇ ਹਲਕੇ ਲਈ ਹੈਲਥ ਸੈਂਟਰ ਲਈ ਤਕਰੀਬਨ 4.75 ਕਰੋੜ ਰੁਪਈਆ ਉਹਨੇ ਦਿੱਤਾ। ਨਾਲ ਜਿਹੜਾ ਸਾਡਾ CHC hospital ਟਾਂਡੇ ਆ, 29 ਲੱਖ ਰੁਪਈਆ ਉਹਨੇ ਰਿਲੀਜ਼ ਕੀਤਾ। ਇੱਕ ਕਾਨਫਰੰਸ ਰੂਮ ਜਿਹੜਾ ਬਿਲਕੁਲ ਹੀ ਹੈ ਨਹੀਂ ਸੀ ਲੌਂਗ ਟਾਈਮ ਤੋਂ, ਔਰ ਇੱਕ ਡਾਕਟਰਾਂ ਦੇ ਲਈ ਜਿਹੜਾ ਵਧੀਆ ਆਫਿਸ ਵਗੈਰਾ ਤਿਆਰ ਕਰਨ ਲਈ, ਔਰ ਟੋਟਲ ਤਕਰੀਬਨ 2 ਕਰੋੜ 79 ਲੱਖ ਦੇ ਰੁਪਈਏ ਦੇ ਕਰੀਬ ਆ, ਜਿਹਦੇ ਵਿੱਚੋਂ ਇਹ ਇੰਨਾ ਫੰਡ ਰਿਲੀਜ਼ ਹੋਇਆ। ਔਰ ਆਉਣ ਵਾਲੇ ਸਮੇਂ 'ਚ 2 ਕੁ ਦਿਨਾਂ 'ਚ, 3 ਦਿਨਾਂ 'ਚ ਹੋਰ ਸ਼ਹਿਰ ਵਾਸੀਆਂ ਨਾਲ ਮੈਂ ਖੁਸ਼ਖਬਰੀ ਸਾਂਝੀ ਕਰੂੰਗਾ। ਜਿੰਨੇ ਕੁ ਮੇਰੇ ਕੋਲ ਸੁਝਾਅ ਆਉਂਦੇ ਨੇ ਇਲਾਕੇ ਤੋਂ, ਜਿੰਨੀਆਂ ਕੁ ਲੋਕਾਂ ਦੀਆਂ ਭਾਵਨਾ ਸੁਣ ਕੇ ਪਿੰਡਾਂ 'ਚ ਜਾ ਕੇ ਉਹਦੇ ਮੁਤਾਬਕ ਜਿੱਥੇ ਜਿੱਥੇ ਕੋਈ ਲੋੜ ਹੁੰਦੀ ਆ, ਉੱਥੇ ਮੈਂ ਪ੍ਰਮਾਤਮਾ ਦੇ ਭੈ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਭਾਵਨਾ ਤੇ ਖਰਾ ਉਤਰਨੇ ਦੀ ਕੋਸ਼ਿਸ਼ ਕਰਦਾ।
ਔਰ ਥੋੜੇ ਕੁ ਦਿਨਾਂ ਦੇ ਵਿੱਚ ਹੀ ਮੈਂ ਹੋਰ ਖੁਸ਼ਖਬਰੀ ਦਊਂਗਾ, ਇਲਾਕੇ ਨੂੰ ਹੋਰ ਬੜੇ ਵੱਡੇ ਫੰਡ ਜਿਹੜੇ ਆ ਉਹ ਰਿਲੀਜ਼ ਹੋ ਰਹੇ ਆ। ਤਕਰੀਬਨ ਇੱਕ ਹਫਤੇ ਦੇ ਅੰਦਰ ਅੰਦਰ ਹੀ ਅੱਵਲ ਉਹ ਵੀ ਸਾਡੇ ਕੋਲ ਪਹੁੰਚ ਜਾਣੇ ਆ। ਔਰ ਨਾਲ ਫਿਰ ਮੈਂ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਭਰਾਵੋ, ਆਪਾਂ ਰਲ ਮਿਲ ਕੇ ਸਾਰਿਆਂ ਨੇ ਇਲਾਕੇ ਦੀ ਡਿਵੈਲਪਮੈਂਟ ਕਰਾਉਣੀ ਆ। ਜਿਹੜਾ ਵੀ ਕਿਸੇ ਦਾ ਕੋਈ ਸੁਝਾਅ ਹੋਵੇ ਇਲਾਕੇ ਨੂੰ ਸੋਹਣਾ ਬਣਾਉਣ ਲਈ, ਉਹ ਜ਼ਰੂਰ ਮੇਰੇ ਨਾਲ ਸਾਂਝਾ ਕੀਤਾ ਜਾਵੇ। ਔਰ ਤੁਸੀਂ ਦੇਖਦੇ ਹੋ, ਸ਼ਹਿਰ ਦੇ ਵਿੱਚ ਸਫਾਈ ਮੁਹਿੰਮ ਚੱਲ ਰਹੀ ਹੈ ਔਰ ਨਾਲ ਦੇ ਨਾਲ ਜਿੰਨੇ ਵੀ ਸਾਡੇ ਕੋਲ ਪੁਲ ਸੀਗੇ, ਉਹਨਾਂ ਤੇ ਅਸੀਂ ਪੇਂਟਿੰਗ ਕਰਾ ਕੇ ਵਧੀਆ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਕਿਲੋਮੀਟਰ ਟੋਟਲ ਸਾਨੂੰ ਸੜਕਾਂ ਅਲਾਟ ਹੋਈਆਂ, ਕਿੰਨੇ ਕਰੋੜ ਰੁਪਈਆ ਅਨਾਉਂਸ ਹੋਇਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਔਰ ਕਿੰਨੇ ਮੇਰੇ ਟਾਂਡੇ ਸ਼ਹਿਰ ਲਈ ਸਰਕਾਰ ਨੇ ਪੈਸੇ ਦਿੱਤੇ ਆ, ਉਹ ਵੀ ਮੈਂ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਸ਼ੇਅਰ ਕਰੂੰਗਾ। ਔਰ ਨਾਲ ਹੀ ਜਿਹੜਾ ਪੇਂਡੂ ਖੇਤਰ ਆ, ਉਹਦੇ ਲਈ ਜੋ ਸਰਕਾਰ ਨੇ ਕਿੰਨਾ ਪੈਸਾ ਮੈਨੂੰ ਰਿਲੀਜ਼ ਕੀਤਾ ਆ। ਇਹ ਸਾਰੀਆਂ ਹੀ ਕੋਸ਼ਿਸ਼ਾਂ ਜਿਹੜੀਆਂ ਮੇਰੀਆਂ ਨਹੀਂ, ਇਹ ਸਾਰਾ ਹੀ ਜੋ ਹੋ ਰਿਹਾ, ਇਹ ਤੁਹਾਡਾ ਹੀ ਪਿਆਰ ਦਾ ਸਦਕਾ ਹੀ ਹੋ ਰਿਹਾ ਆ। ਤੁਹਾਡੇ ਦਿੱਤੇ ਹੋਏ ਟੈਕਸ ਦੇ ਪੈਸੇ ਹੀ ਸਰਕਾਰ ਆਪ ਜੀ ਨੂੰ ਭੇਜ ਰਹੀ ਆ। ਔਰ ਮੈਂ ਇਹ ਨਹੀਂ ਕਹਿ ਸਕਦਾ ਕਿ ਪਿੰਡਾਂ ਦੇ ਵਿੱਚੋਂ ਨਾਲੀਆਂ ਗਲੀਆਂ ਦਾ ਕੰਮ ਖਤਮ ਹੋ ਗਿਆ, ਪਰ ਮੇਰੀ ਇੱਛਾ ਆ ਕਿ ਪਿੰਡਾਂ, ਸ਼ਹਿਰਾਂ ਤੇ ਨਾਲੀਆਂ, ਸ਼ਹਿਰਾਂ ਦੇ ਵਿੱਚ ਗਲੀਆਂ ਤੇ ਨਾਲੀਆਂ ਨੂੰ ਮੈਂ ਤਕਰੀਬਨ ਖਤਮ ਕਰਨੇ ਦੀ ਕੋਸ਼ਿਸ਼ ਕਰ ਰਿਹਾ। ਔਰ ਤਦੇ ਮੈਂ ਹਮੇਸ਼ਾ ਟਾਈਮ ਟੂ ਟਾਈਮ ਆਪ ਜੀ ਨੂੰ ਬੇਨਤੀ ਕਰਦਾ ਕਿ ਭਾਈ ਇਨਸਾਨ ਆ, ਕੰਮ ਕਰਦੇ ਤੇ ਕਈ ਅਨੇਕਾਂ ਗਲਤੀਆਂ ਹੋ ਜਾਂਦੀਆਂ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੀ ਗਲਤੀ ਮੇਰੇ ਤੱਕ ਜ਼ਰੂਰ ਪਹੁੰਚਾ ਦਿਆ ਕਰੋ, ਤਾਂ ਕਿ ਮੈਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਉਸ ਗਲਤੀ ਨੂੰ ਸੁਧਾਰ ਸਕਾਂ, ਤਾਂ ਅੱਗੇ ਤੋਂ ਹੋਰ ਵੀ ਵਧੀਆ ਆਪਾਂ ਕੰਮ ਕਰ ਸਕੀਏ, ਕਿਉਂਕਿ ਇਕੱਲਾ ਇਨਸਾਨ ਕਦੀ ਵੀ ਕੁਝ ਨਹੀਂ ਕਰ ਸਕਦਾ। ਔਰ ਮੈਂ ਇਲਾਕਾ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਮੈਂ ਸਾਰਿਆਂ ਦੇ, ਬਜ਼ੁਰਗਾਂ ਦਾ, ਮਾਤਾਵਾਂ ਦਾ, ਭੈਣਾਂ ਦਾ, ਵੀਰਾਂ ਦਾ, ਬੱਚਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਸੱਚੇ ਪਾਤਸ਼ਾਹ ਤੁਹਾਡਾ ਤੇ ਮੇਰਾ ਇਸੇ ਤਰ੍ਹਾਂ ਹੀ ਪਿਆਰ ਬਰਕਰਾਰ ਰੱਖੇ ਤਾਂ ਕਿ ਮੈਨੂੰ ਹੋਰ ਹਿੰਮਤ ਮਿਲੇ ਤਾਂ ਮੈਂ ਹੋਰ ਆਪ ਜੀ ਦੇ ਸੇਵਾ ਵਿੱਚ ਲਗਨ ਲਾ ਕੇ ਕੰਮ ਕਰਦਾ ਰਹਾਂ। ਔਰ ਮੈਂ ਫੇਰ ਸਾਰੇ ਜਿੰਨੇ ਵੀ ਮੇਰੇ ਨਾਲ ਮੇਰੇ ਐਮਸੀ ਸਾਹਿਬਾਨ ਨੇ, ਸਰਪੰਚ ਸਾਹਿਬਾਨ ਬੈਠੇ ਨੇ ਔਰ ਜਿੰਨੇ ਹੋਰ ਸਾਡੇ ਅਹੁਦੇਦਾਰ ਸਾਹਿਬਾਨ ਆ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਵੀ ਬਹੁਤ ਯੋਗਦਾਨ ਪਾਉਂਦੇ ਨੇ, ਯੋਗਦਾਨ ਦਿੰਦੇ ਨੇ। ਔਰ ਨਾਲ ਹੀ ਮੈਂ ਸ਼ਹਿਰ ਵਾਸੀਆਂ ਦਾ, ਪੇਂਡੂ ਵਾਸੀਆਂ ਦਾ ਵੀ ਧੰਨਵਾਦ ਕਰਦਾ। ਤਾਂ ਮੈਂ ਆਪਣੇ ਵੱਲੋਂ, ਆਪਣੇ ਹਲਕੇ ਵੱਲੋਂ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਇਹ ਸਨ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਵਿਕਾਸ ਕਾਰਜਾਂ ਵਾਸਤੇ ਪਿੰਡਾਂ ਅਤੇ ਸ਼ਹਿਰਾਂ ਵਾਸਤੇ ਕਰੋੜਾਂ ਰੁਪਏ ਜਿੱਥੇ ਖਰਚ ਕੀਤੇ ਜਾ ਰਹੇ ਨੇ, ਉੱਥੇ ਹੀ ਹੋਰ ਗ੍ਰਾਂਟਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਤੇ ਅਰਵਿੰਦ ਕੇਜਰੀਵਾਲ ਵੱਲੋਂ ਜਿਹੜੀ ਆ Tanda ਵਾਸੀਆਂ ਵਾਸਤੇ ਜਿਹੜੀ ਆ ਪ੍ਰਦਾਨ ਕੀਤੀ ਗਈ ਹੈ। ਨਾਲ ਹੀ DainikSavera ਲਈ Tanda ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।